ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਦੇ ਪ੍ਰਧਾਨ ਤੇ ਸਮਾਜ ਸੇਵੀ ਅਵੀ ਰਾਜਪੂਤ ਅੱਜ ਯੂਥ ਵਰਕਰਾਂ ਤੇ ਇਲਾਕੇ ਦੇ ਲੋਕਾਂ ਦੇ ਨਾਲ ਨਵ ਨਿਯੁਕਤ deputy commissioner ਜ਼ਿਲ੍ਹਾ kapurthala ਅਮਿਤ ਕੁਮਾਰ ਪੰਚਾਲ ਦੇ ਦਫ਼ਤਰ ਪਹੁੰਚੇ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਇਸੇ ਦੌਰਾਨ ਜ਼ਿਲ੍ਹਾ deputy commissioner ਨੂੰ ਮੰਗ ਪੱਤਰ ਸੌਂਪਿਆ ਗਿਆ। ਮੁੱਢਲੀਆਂ ਸਹੂਲਤਾਂ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਮੰਗ ਪੱਤਰ ਦਿੱਤਾ ਹੈ। ਸੋ ਇਸ ਦੌਰਾਨ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ kapurthala ਦੇ ਪਿੰਡ ਖੇਤਰ ਦੇ ਗਰੀਬਾਂ ਨੂੰ ਜੋ ਕਿ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਇਸ ਵਰਗ ਦੇ ਲੋਕਾਂ ਨੂੰ ਭਾਰਤ ਸਰਕਾਰ ਦੀ ਆਵਾਸ ਯੋਜਨਾ ਦੇ ਤਹਿਤ ਕੱਚੇ ਮਕਾਨ ਪੱਕੇ ਕਰਨ ਦੇ ਲਈ ਨਹੀਂ ਦਿੱਤੀ ਜਾ ਰਹੀ। ਸੋ ਇਸੇ ਦੌਰਾਨ ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹੋਏ ਕੀ ਕੁਛ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਕੀ ਮੁੱਦੇ ਸੀ ਜਿਹਨੂੰ ਲੈ ਕੇ ਅੱਜ ਤੁਸੀਂ ਡੀਸੀ ਸਾਹਿਬ ਨੂੰ ਆਪਣੀ ਪੂਰੀ ਟੀਮ ਦੇ ਨਾਲ ਮਿਲੇ ਤਾਂ ਇੱਕ ਮੰਗ ਪੱਤਰ ਵੀ ਦਿੱਤਾ, ਤਾਂ ਕਿਹੜੇ ਮੁੱਦੇ ਸੀ ਜਿਹਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ avi rajput ਸੇਵਾ ਦਾ ਹਲਕਾ kapurthala. ਮੈਂ ਅਤੇ ਮੇਰੀ ਸਮੁੱਚੀ ਟੀਮ, ਜਿਸ 'ਚ ਸਾਡੀਆਂ ਬਹੁਤ ਸਤਿਕਾਰਯੋਗ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਭਰਾ, ਛੋਟੇ ਭਰਾ, ਸਾਰੇ ਅੱਜ ਮਾਨਯੋਗ ਨਵੇਂ ਡੀਸੀ ਸਾਹਿਬ ਜਿਹੜੇ kapurthala ਜਾਏ, ਉਹਨਾਂ ਨੂੰ ਮਿਲੇ ਆ, ਉਹਨਾਂ ਨੂੰ welcome ਵੀ ਕੀਤਾ, ਕਿਉਂਕਿ ਸਾਡਾ ਫਰਜ਼ ਵਾ, ਕਿਉਂਕਿ ਜ਼ਿਲ੍ਹੇ ਦੇ ਡੀਸੀ ਸਾਹਿਬ ਨੇ kapurthala ਦੇ ਇਸ ਟਾਈਮ ਜ਼ਿਲ੍ਹੇ ਦੇ ਸਿਵਲ ਦੇ ਮਾਲਕ ਨੇ, ਸਾਡਾ ਫਰਜ਼ ਬਣਦਾ ਪਹਿਲਾਂ ਉਹਨਾਂ ਨੂੰ welcome ਕਰੀਏ, ਕਿਉਂਕਿ ਹਲਕੇ ਦਾ ਸੇਵਾਦਾਰ ਹੁੰਦਿਆਂ ਜਿੱਥੇ ਮੈਂ ਉਹਨਾਂ ਨੂੰ welcome ਕੀਤਾ, ਉੱਥੇ ਮੈਨੂੰ ਮੇਰੇ ਹਲਕੇ ਦੇ ਲੋਕਾਂ ਦੀਆਂ, ਮਾਤਾਵਾਂ ਦੀਆਂ, ਯੂਥ ਦੀਆਂ ਜੋ ਮੰਗਾਂ ਵਾ, ਉਹਦੀ ਵੀ ਪੀੜ ਪੂਰੀ ਸੀ। ਸੋ ਮੈਂ ਕੋਸ਼ਿਸ਼ ਕੀਤੀ ਨਾਲ ਦੇ ਨਾਲ ਆਪਣਾ ਮੰਗ ਪੱਤਰ ਵੀ ਦੇਵਾਂ, ਜਿਹਦੇ ਵਿੱਚ ਮੈਂ ਸਭ ਤੋਂ ਵੱਡਾ ਮਸਲਾ ਸੀਗਾ ਪਿੰਡਾਂ ਦੇ ਵਿੱਚ ਸਾਡੀਆਂ ਮਾਤਾਵਾਂ ਨੂੰ ਜੋ ਆ ਰਿਹਾ ਵਾ, ਪਿੰਡਾਂ ਦੇ ਵਿੱਚ ਜਿਹੜੇ ਮੰਨ ਲਓ ਗਰੀਬੀ ਰੇਖਾ ਥੱਲੇ ਪਰਿਵਾਰ ਹੈ, ਜਿਨ੍ਹਾਂ ਨੂੰ ਬਾਲਿਆਂ ਦੀ ਛੱਤਾਂ ਪਹਿਲਾਂ ਆਰਥਿਕ ਰੂਪ ਦੇ ਵਿੱਚ ਸਹਾਇਤਾ ਦਿੱਤੀ ਜਾਂਦੀ ਸੀ। ਮੇਰੇ ਕੋਲ ਏਡੀ ਵੱਡੀ ਲਿਸਟ ਵਾ ਇਸ ਟਾਈਮ, ਤੁਸੀਂ ਆਹ ਦਿਖਾਉਣਾ ਚਾਹੁੰਦਾ ਵਾਂ, ਮੈਂ ਅੰਦਰ ਵੀ ਡੀ ਸਾਹਿਬ ਨੂੰ ਦਿੱਤਾ ਵਾ। ਤੁਸੀਂ ਆਹ ਦੇਖ ਸਕਦੇ ਹੋ, ਇੰਨੇ ਤਕਰੀਬਨ ਇੰਨਾ ਪ੍ਰੋਜੈਕਟ ਵਾ ਜਿਹੜੀਆਂ ਲੋਕਾਂ ਦੀਆਂ, ਤੁਸੀਂ ਆਹ ਦੇਖ ਲਓ ਮੰਗਾਂ ਵਾ, ਜਿਹਨਾਂ ਨੂੰ ਬਾਲੇ ਵਾਲੀ ਛੱਤਾਂ ਤੁਸੀਂ ਦੇਖ ਲਓ ਕਿੱਡੇ ਵੱਡੇ ਲੈਵਲ 'ਤੇ ਆ। ਗਰੀਬ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦੀ ਮਾਲੀ ਸਹਾਇਤਾ ਜੋ ਸਰਕਾਰਾਂ ਵੱਲੋਂ ਮੈਨੀਫੈਸਟੋ 'ਚ, ਚੋਣ ਮੈਨੀਫੈਸਟੋ 'ਚ ਵਾਅਦੇ ਹੁੰਦੇ, ਉਹ ਨਹੀਂ ਮਿਲ ਪਾ ਰਹੀ, ਕਿਉਂਕਿ ਇਹੀ ਚੀਜ਼ਾਂ ਜਿਹੜੀਆਂ ਵਾ ਗਰੀਬ ਪਰਿਵਾਰਾਂ ਨੂੰ ਫਿਰ ਮਜਬੂਰ ਕਰਦੀਆਂ, ਫਿਰ ਗਰੀਬ ਪਰਿਵਾਰਾਂ 'ਤੇ ਤੋਹਮਤ ਪਾਈ ਜਾਂਦੀ ਆ ਕਿ ਆਪਣੀ ਵੋਟ ਵੇਚੀ ਜਾਂਦੀ ਆ। ਜੇ ਅੱਜ ਗਰੀਬ ਪਰਿਵਾਰ ਦੀ ਬਾਂਹ ਨਹੀਂ ਫੜੀ ਜਾਊਗੀ ਤਾਂ ਉਹ ਕੀ ਕਰਨਗੇ? ਸੋ ਮੇਰੀ ਬੇਨਤੀ ਆ, ਡੀ ਸਾਹਿਬ ਨੂੰ ਵੀ ਕਿਹਾ ਕਿ ਆਪਾਂ ਇਹ ਜਿਹੜਾ ਵਾ kapurthala ਦੇ ਵਿੱਚੋਂ ਕੋਹੜ ਕੱਢਣਾ ਵਾ ਕਿ kapurthala ਦੀ ਮਾਤਾਵਾਂ ਨੂੰ, ਸਾਡਿਆਂ ਭੈਣਾਂ ਨੂੰ, ਵੀਰਾਂ ਨੂੰ ਜੋ ਬਾਲਿਆਂ ਦੀ ਛੱਤਾਂ ਦਾ ਸਭ ਤੋਂ ਵੱਡਾ ਮਸਲਾ ਵਾ, ਉਹ ਪਹਿਲ ਦੇ ਆਧਾਰ 'ਤੇ ਹੱਲ ਹੋਵੇ। ਸਰਕਾਰ ਦੇ ਨੁਮਾਇੰਦਿਆਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਸਰਕਾਰ 'ਚ ਹੋ, ਕੱਲੀਆਂ ਫੋਟੋਆਂ ਤੱਕ ਸੀਮਿਤ ਨਾ ਰਹੀਏ, ਇਹ ਗਰੀਬ ਪਰਿਵਾਰ ਦੀ ਬਾਂਹ ਫੜੀਏ। ਇਹ ਕੋਈ ਪਾਰਟੀ ਬਾਈ ਦਾ ਮੁੱਦਾ ਨਹੀਂ ਆ। ਹਰ ਬੰਦੇ ਨੂੰ ਮੈਂ ਕਹਿੰਦਾ, ਮੈਨੂੰ ਕੋਈ ਕ੍ਰੈਡਿਟ ਦੀ ਭੁੱਖ ਨਹੀਂ ਆ। ਤੁਸੀਂ ਆਪਣੇ ਲੈਵਲ 'ਤੇ ਪਿੰਡਾਂ 'ਚ ਜਾ ਕੇ, ਸ਼ਹਿਰ 'ਚ ਜਾ ਕੇ ਜਿਹੜੇ ਪਰਿਵਾਰ ਗਰੀਬੀ ਰੇਖਾ ਥੱਲੇ ਆ, ਉਹਨਾਂ ਨੂੰ ਬੁਨਿਆਦੀ ਸਹੂਲਤਾਂ ਦਵਾ ਦਿਓ, ਮੈਂ welcome ਕਰੂੰਗਾ। ਮੇਰਾ ਦਿਲ ਇੰਨਾ ਕੁ ਵੱਡਾ ਹੈਗਾ ਵਾ। ਫਿਰ ਉਸ ਤੋਂ ਬਾਅਦ ਦੂਜੇ ਨੰਬਰ 'ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਕਿ ਬੀਬੀਆਂ ਨੂੰ ਜੋ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ 1000 ਰੁਪਇਆ ਮਾਲੀ ਸਹਾਇਤਾ ਦਿੱਤੀ ਜਾਊਗੀ, ਅੱਜ 2 ਸਾਲ ਬੀਤਣ ਲੱਗੇ ਆ, ਐਮਪੀ ਇਲੈਕਸ਼ਨ ਆਉਣ ਲੱਗੇ ਆ, ਹੁਣ ਹੀ ਤੁਸੀਂ ਅਨਾਉਂਸ ਕਰਕੇ ਉਹਨਾਂ ਨੂੰ ਆਰਥਿਕ ਰੂਪ 'ਤੇ 1000 ਰੁਪਇਆ ਦੇਣਾ ਸ਼ੁਰੂ ਕਰ ਦਿਓ, ਨਹੀਂ ਤਾਂ ਉਹ ਸਮਾਂ ਦੂਰ ਨਹੀਂ। ਤੁਸੀਂ ਬਦਲਾਅ ਦੇ ਕਹਿ ਕੇ ਸਰਕਾਰ ਲਿਆਂਦੀ ਸੀ, ਜੇ ਬੀਬੀਆਂ ਨੂੰ ਜੋ ਤੁਸੀਂ ਵਾਅਦਾ ਕੀਤਾ, ਜੋ ਸੁਪਨੇ ਦਿਖਾਏ, ਨਹੀਂ ਪੂਰੇ ਹੋਏ, ਤੇ ਬੀਬੀਆਂ ਵੱਲੋਂ ਵੋਟ ਤੇ ਜਿਹੜੀ ਬਿਲਕੁਲ ਤੁਸੀਂ ਭੁੱਲ ਗਏ ਹੋ, ਉਹ ਸੋਚ ਨਹੀਂ ਸਕਦੇ। ਤੀਜੇ ਨੰਬਰ ਤੇ ਯੂਥ ਦੇ ਉੱਤੇ ਸਭ ਤੋਂ ਜਿਹੜਾ ਇਸ਼ੂ ਆ, ਸਭ ਤੋਂ ਇਸ ਟਾਈਮ ਕ੍ਰਿਟੀਕਲ ਇਸ਼ੂ ਆ ਪੰਜਾਬ ਦਾ, ਯੂਥ ਬਾਹਰ ਨੂੰ ਜਾ ਰਿਹਾ, ਹਰੇਕ ਬੰਦਾ ਕਹਿ ਰਿਹਾ, ਪਰ ਯੂਥ ਲਈ ਦੱਸੋ ਕੋਈ ਆਪਾਂ ਨਵੀਆਂ ਪਾਲਿਸੀਆਂ ਲਿਆ ਰਹੇ? ਯੂਥ ਨੂੰ ਕੋਈ ਸਬਸਿਡੀਆਂ ਦੇ ਕੇ ਇੱਥੇ ਕਾਰੋਬਾਰ ਸ਼ੁਰੂ ਕਰਵਾ ਰਹੇ? ਨਹੀਂ ਕਰਵਾ ਰਹੇ। ਸੋ ਇਸੇ ਕਰਕੇ ਯੂਥ ਬਾਹਰ ਨੂੰ ਰੁੱਖ ਕਰ ਰਿਹਾ। ਯੂਥ ਨੂੰ ਕੋਈ ਸਬਸਿਡੀਆਂ ਨਹੀਂ ਮਿਲ ਰਹੀਆਂ, ਯੂਥ ਨੂੰ ਕੋਈ ਕਾਰੋਬਾਰ ਨਹੀਂ ਮਿਲ ਰਹੀ, ਛੋਟੇ ਕਾਰੋਬਾਰ ਸ਼ੁਰੂ ਕਰਨ ਲਈ ਨਾ ਸਹਾਇਤਾ ਨਹੀਂ ਮਿਲਦੀ ਵੀ ਜਿਹੜਾ ਪੰਜਾਬ ਦਾ ਪੈਸਾ ਉਹ ਬਾਹਰਲੇ ਮੁਲਕਾਂ 'ਚ ਜਾ ਰਿਹਾ। ਜੇ ਮੌਜੂਦਾ ਸਰਕਾਰਾਂ ਕੋਈ ਪਾਲਿਸੀ ਲਿਆਉਣ, ਸਰਕਾਰਾਂ ਚਾਹਣ ਤੇ ਯੂਥ ਬਾਹਰ ਨੂੰ ਨਾ ਜਾਵੇ, ਸਬਸਿਡੀਆਂ ਦੇ ਕੇ ਇੱਥੇ ਕਾਰੋਬਾਰ ਸ਼ੁਰੂ ਹੋ ਜੂਗੇ। ਉਸ ਤੋਂ ਬਾਅਦ ਲਾਸਟ ਪੁਆਇੰਟ ਸੀ ਮੇਰਾ ਬਹੁਤ ਕਰੂਸ਼ੀਅਲ, ਸ਼ਹਿਰੀ ਮੁੱਦੇ ਨੂੰ ਲੈ ਕੇ। Kapurthala ਕਾਰਪੋਰੇਸ਼ਨ ਬਣਾਤਾ, ਇਹ ਕਪੂਰਥਲੇ ਲਈ ਸ਼ਰਾਪ ਸਾਬਤ ਹੋਇਆ। ਕਪੂਰਥਲੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਜੀ ਨੇ ਕਿਹਾ ਸੀ ਜਦੋਂ ਕਾਰਪੋਰੇਸ਼ਨ ਲਿਆਣੀ ਕਿ ਮੈਂ ਕਪੂਰਥਲੇ ਨੂੰ ਵਿਕਾਸ ਦੀ ਲੀਹਾਂ ਤੇ ਤੋਰਤਾ। ਉਹ ਵਿਕਾਸ ਤੇ ਕੀ ਹੋਣਾ, ਵਿਨਾਸ਼ ਹੋ ਗਿਆ। ਇਹ ਸ਼ਰਾਪ ਕਪੂਰਥਲੇ ਨੂੰ ਲੱਗ ਗਿਆ। ਉਸ ਤੋਂ ਬਾਅਦ 50 ਐਮਸੀ ਬਣਾਤੇ। ਮੈਂ ਹਰੇਕ ਬੰਦੇ ਨੂੰ ਮਾੜਾ ਨਹੀਂ ਕਹੂੰਗਾ ਕਿ ਹਰੇਕ ਨੂੰ ਇੱਕੋ ਲੀਹੇ ਲਾ ਦਿਓ, 50 ਦੇ ਵਿੱਚ ਚੰਗੇ ਐਮਸੀ ਵੀ ਆ, ਕੰਮ ਕਰਨਾ ਜੋ ਚਾਹੁੰਦੇ ਆ, ਪਰ ਨਿਗਮ ਜਿਹੜਾ ਵਾ ਨਹੀਂ ਬਣਨਾ ਚਾਹੀਦਾ ਸੀਗਾ। ਆ ਪਹਿਲੋਂ ਜਿਹੜੇ ਕਾਉਂਸਲ ਸੀ ਉਹੀ ਚੱਲਣੀ ਚਾਹੀਦੀ ਸੀਗੀ, ਜਿਹਦੇ ਨਾਲ ਬੋਝ ਪਿਆ, ਵੱਡੇ ਵੱਡੇ ਅਫਸਰ ਆ ਗਏ, ਕਾਰਪੋਰੇਸ਼ਨ ਕਮਿਸ਼ਨਰ ਆ ਗਈ, ਜਿਨ੍ਹਾਂ ਦੇ ਬੇੜਾ ਗਰਕ ਹੀ ਕਰ ਦਿੱਤਾ ਕਪੂਰਥਲੇ ਸ਼ਹਿਰ ਦਾ। ਧਾਂਦਲੀ ਹੋ ਗਈ ਇੰਨੀ ਕਪੂਰਥਲੇ 'ਚ। ਉਹਦੇ ਉੱਤੇ ਸਭ ਤੋਂ ਵੱਡੀ ਹੈਗਾ ਡੀ ਸਾਹਿਬ, ਕਾਰਪੋਰੇਸ਼ਨ ਭੰਗ ਕਰਕੇ ਕੌਂਸਲ ਬਣਾਓ ਤਾਂ ਕਿ ਜਿਹੜੀ ਲੋਕਾਂ ਦੀ ਟੈਕਸਿਸ ਦੀ ਦੁਰਵਰਤੋਂ ਹੋ ਰਹੀ ਆ ਉਹ ਖਤਮ ਹੋਵੇ ਤੇ ਲੋਕਾਂ ਨੂੰ ਕੋਈ ਨਾ ਕੋਈ ਮਸਲੇ ਜਿਹੜੇ ਵਧੀਆ ਉਹ ਕਪੂਰਥਲੇ ਸ਼ਹਿਰੀ ਇਲਾਕੇ 'ਚ ਮਿਲ ਸਕਣ।
ਤਾਂ ਡੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਡੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਬੁਲਾਇਆ। ਡੀ ਸਾਹਿਬ ਨੇ ਸਾਨੂੰ welcome ਕੀਤਾ, ਅਸੀਂ ਡੀ ਸਾਹਿਬ ਨੂੰ welcome ਕੀਤਾ, ਅਸੀਂ ਆਪਣੀਆਂ ਮੰਗਾਂ ਰੱਖੀਆਂ, ਡੀ ਸਾਹਿਬ ਨੂੰ ਸਾਨੂੰ ਵਿਸ਼ਵਾਸ ਹੋਇਆ। ਅਸੀਂ ਡੀ ਸਾਹਿਬ ਨੂੰ ਇਹ ਕਿਹਾ, ਤੁਸੀਂ ਆਏ ਹੋ, ਮੋਸਟ welcome, ਪਰ ਅਸੀਂ ਹੁਣ ਇਹ ਵੀ ਉਮੀਦ ਕਰਦੇ ਹਾਂ ਤੁਹਾਨੂੰ ਅੱਗੇ ਵੀ ਮਿਲਦੇ ਰਹੀਏ, ਪਰ ਮਿਲਦੇ ਤਾਂ ਰਹੀਏ ਪੋਜ਼ੀਟਿਵ ਵਾਈਬਸ ਦੇ ਵਿੱਚ ਕਿ ਲੋਕਾਂ ਦੇ ਮਸਲੇ ਹੱਲ ਹੋਣ, ਨਾ ਕਿ ਸਾਨੂੰ ਇਹ ਲੱਗੇ ਕਿ ਸਾਨੂੰ ਕੋਈ ਨੈਗੇਟਿਵ ਵਾਈਬਸ ਆ ਰਹੀਆਂ। ਸੋ ਸਾਡੀਆਂ ਮੰਗਾਂ ਸੀ ਜੋ ਡੀ ਸਾਹਿਬ ਨੇ ਕਿਹਾ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ।